ਜ਼ਿਲ੍ਹਾ gurdaspur ਦੇ ਪਿੰਡ ਨਿੱਕੀ ਨਿਕੋਸਰਾ ਦੇ ਨਜ਼ਦੀਕ ਤੇਜ਼ ਰਫ਼ਤਾਰ ਸਵਿਫਟ ਕਾਰ ਦਰਖਤ ਵਿੱਚ ਵੱਜਣ ਨਾਲ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਅਤੇ ਕਾਰ ਚਾਲਕ ਦੀ ਗੱਡੀ ਦੇ ਏਅਰਬੈਗ ਖੁੱਲ੍ਹਣ ਦੇ ਨਾਲ ਵਾਲ-ਵਾਲ ਜਾਨ ਬਚੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਦੀ ਪਤਨੀ ਅਤੇ ਉਸ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਮਨਦੀਪ ਸਿੰਘ ਪੁੱਤਰ ਮਨਜੀਤ ਸਿੰਘ, ਜੋ ਕਿ ਵਾਸੀ ਪਿੰਡ ਚਮਿਆਰੀ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਅਤੇ ਉਹ ਆਪਣੀ ਸਵਿਫਟ ਗੱਡੀ ਤੇ ਸਵਾਰ ਹੋ ਕੇ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਨੂੰ ਆਪਣੇ ਸਹੁਰੇ ਦੀਨਾ ਨਗਰ ਲੈਣ ਜਾ ਰਿਹਾ ਸੀ ਅਤੇ ਜਦ ਗੱਡੀ ਪਿੰਡ ਨਿੱਕੀ ਨਿਕੋਸਰਾ ਨੇੜੇ ਪੁੱਜੀ ਤਾਂ ਗੱਡੀ ਦਾ ਅਗਲਾ ਟਾਇਰ ਇੱਕਦਮ ਫਟ ਗਿਆ ਅਤੇ ਗੱਡੀ ਦਾ ਸੰਤੁਲਨ ਵਿਗੜ ਗਿਆ। ਗੱਡੀ ਸੜਕ ਕਿਨਾਰੇ ਦਰਖਤ ਵਿੱਚ ਜਾ ਵੱਜੀ। ਉਹਨਾਂ ਦੱਸਿਆ ਕਿ ਟੱਕਰ ਇੰਨੀ ਭਿਆਨਕ ਸੀ ਕਿ ਗੱਡੀ ਦੇ ਏਅਰਬੈਗ ਤੱਕ ਖੁੱਲ੍ਹ ਗਏ, ਜਿਸ ਨਾਲ ਕਾਰ ਚਾਲਕ ਦੀ ਜਾਨ ਬਚ ਗਈ, ਪਰ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਮਜੀਠੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪੱਤਰਕਾਰ Lovepreet Singh Khushipur ਦੀ ਇਹ ਵਿਸ਼ੇਸ਼ ਰਿਪੋਰਟ।
ਇਹ ਵੀਰ ਜੀ ਆਪਣਾ ਭਰਾ ਜੇ ਜਿਵੇਂ ਆ ਰਿਹਾ ਸੀ ਚਮਿਆਰੀ ਤੋਂ, ਇਹ ਜਾ ਰਿਹਾ ਸੀ ਆਪਣੇ ਬੱਚੇ ਰਹਿਣ ਦੀਨਾ ਨਗਰ, ਤੇ ਰਾਸਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੇ। ਟਾਇਰ ਫਟਣ ਦਾ ਕਰਕੇ ਗੱਡੀ ਘੁੰਮ ਗਈ ਯਕਦਮ। ਨੁਕਸਾਨ ਚਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ, ਬਾਕੀ ਇਹਨਾਂ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ, ਆਪਣਾ ਬਚਾਅ ਵੀ ਦਾ। ਥੋੜੀ ਸੱਟ ਲੱਗੀ ਆ, ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ, ਬਹੁਤ ਕਿਰਪਾ ਕੀਤੀ ਜੀ।
ਇਸ ਜਿਹੜਾ ਕਾਰ ਚਾਲਕ ਉਹ ਕਿੱਥੇ ਹੈ?
ਉਹ ਮੈਂ ਹਸਪਤਾਲ ਲੈ ਕੇ ਗਏ ਇਹਨੂੰ, ਇਹ ਫਤਿਹਗੜ੍ਹ ਸ਼ਾਇਦ।
ਉਹਦਾ ਵੈਸੇ ਬਚਾਅ ਹੈ?
ਹਾਂਜੀ, ਵੈਸੇ ਬਚਾ ਦਿਓ ਉਹਦਾ, ਮਾਮੂਲੀ ਸੱਟ, ਜ਼ਿਆਦਾ ਨਹੀਂ, ਪਰ ਫਿਰ ਵੀ ਬਹੁਤ ਜ਼ਿਆਦਾ ਬਚਾ ਦੇ।
ਕੀ ਨਾਂ ਕੀ ਸੀ ਉਹਦਾ?
ਮਨਦੀਪ ਸਿੰਘ ਦੇ ਨਾਮ।
ਹਾਂਜੀ, ਜਿਹੜੀ ਇਹ ਪਿੰਡ ਨਿੱਕੋਸਰਾਂ ਦੇ ਲਾਗੇ ਇੱਕ ਗੱਡੀ ਹਾਦਸਾਗ੍ਰਸਤ ਹੋਈ ਹੈ, ਕੀ ਮਾਮਲਾ ਕੀ ਹੋਇਆ ਜੀ?
ਹਾਂਜੀ, ਉਹ ਆਪਣੇ ਸਹੁਰੇ ਪਿੰਡ ਜਾਣ ਸੀ, ਮੈਨੂੰ ਲੈਣ ਲਈ, ਪੇਕਿਆਂ ਤੋਂ ਲੈਣ ਲਈ ਜਾਣ ਡੇ ਸੀ, ਅਚਾਨਕ ਹੀ ਟਾਇਰ ਫਟਣ ਕਾਰਨ ਐਕਸੀਡੈਂਟ ਹੋ ਗਿਆ।
ਤੇ ਕਿਹੜਾ ਪਿੰਡ ਭਾਜੀ ਦਾ ਜਿਹੜੇ?
ਹਾਂਜੀ, ਚਮਿਆਰੀ ਪੱਕਾ ਸ਼ਹਿਰ, ਅਜਨਾਲੇ ਲਾਗੇ।
ਅੱਛਾ, ਕੀ ਨਾਮ ਸੀ ਉਹਨਾਂ ਦਾ?
ਮਨਦੀਪ ਸਿੰਘ, ਸਨ of Manjeet Singh, Nagar gurdaspur ਲਾਗੇ।
ਕਹਿਣ ਦਾ ਭਾਵ ਕਿ ਪੱਕੇ ਸ਼ਹਿਰ ਤੋਂ ਤੁਹਾਨੂੰ ਲੈ
ਹਾਂਜੀ, ਹਾਂਜੀ, ਦੀਨਾ ਨਗਰ ਲੈਣ ਜਾ ਰਹੇ ਸੀ।
ਕੀ ਇਹ ਹਾਦਸੇ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਅਚਾਨਕ ਟਾਇਰ ਫਟਣ ਦੇ ਕਾਰਨ ਹੀ ਹੋਈ ਹੈ।
ਮਤਲਬ ਅੱਗੇ ਇਕੱਲੇ ਸੀ?
ਹਾਂਜੀ।
ਇਕੱਲੇ ਸੀ?
ਹਾਂਜੀ, ਇਕੱਲੇ ਸੀ, ਇਕੱਲੇ ਸੀ। ਉਹਨਾਂ ਦੇ ਸ਼ਾਇਦ ਹੁਣ ਦੇਖ ਕੇ ਪਤਾ ਲੱਗੇਗਾ ਕੀ ਮਾਹੌਲ ਹੈ। ਚੂਲੇ ਤੇ ਮਾੜੀ ਜਿਹੀ ਸੱਟ ਲੱਗੀ ਹੈ, ਚੁਕਲਾ ਜਿਹਾ ਉਤਰ ਗਿਆ ਹੈ।